ਲੋ ਜੀ, ਐਰਕੀ ਰਖੜੀ ਬੰਪਰ ਤੇ ਨਿਕਲਣਾ ਵਾ ਸੱਤ ਕਰੋੜ ਦਾ ਪ੍ਰਾਈਜ਼, ਉਹ ਵੀ ਰਖੜੀ ਵਾਲੇ ਦਿਨ। ਤੇ ਤੁਸੀਂ ਦੇਖ ਸਕਦੇ ਜੀ, ਇਹ ਸੱਤ ਕਰੋੜ ਦੀ ਟਿਕਟਾਂ ਲੈਣ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ ਇੱਥੇ ਗਾਂਧੀ ਬ੍ਰਦਰ ਦੇ ਉੱਪਰ ਲੁਧਿਆਣੇ ਦੇ ਵਿੱਚ। ਤੇ ਐਰਕੀ ਨਿਕਲੂਗਾ ਸੱਤ ਕਰੋੜ ਦਾ ਰਖੜੀ ਬੰਪਰ। ਤੇ ਆਓ ਚੱਲਦੇ ਹਾਂ, ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਔਰ ਇੱਕ ਟੇਵੇ ਟੂਵੇ ਦਿਖਾ ਕੇ ਪਾਈ ਜਾਂਦੇ। ਉਹ ਕਹਿੰਦਾ ਇਹ ਦੋ ਰਾਸ਼ੀਆਂ ਚੱਲ ਰਹੀਆਂ ਜੀ। ਮੈਂ ਕਹਿੰਦਾ ਬਾਰਾਂ ਦੀ ਬਾਰਾਂ ਰਾਸ਼ੀਆਂ ਆਓ ਤੇ ਬਾਹਰੋਂ ਹੀ ਕਿਸਮਤ ਅਜਮਾਓ। ਤੁਸੀਂ ਦੋ ਬੰਦਿਆਂ ਨੂੰ ਕਿਉਂ ਪੈਸੇ ਦੇਈ ਜਾਂਦਾ ਭਾਈ? ਇਹ ਲਾਟਰੀ ਸਰਕਾਰ ਦੀ ਹੈ, ਆਵਾਜ਼ਾਂ ਪਈ ਮਾਰਦੀ ਹੈ ਕਿ ਸੱਤ ਕਰੋੜ ਤੁਹਾਡਾ ਹੈ। ਤੇ ਹੁਣ ਤੁਸੀਂ ਟੇਵੇ ਦਿਖਾਓਗੇ ਤੇ ਟੇਵਿਆਂ 'ਚ ਤੇ ਨਹੀਂ ਨਾ ਲਾਟਰੀ ਨਿਕਲਣੀ, ਲਾਟਰੀ ਨਿਕਲਣੀ ਦੁਕਾਨਦਾਰ ਤੋਂ। ਠੀਕ ਹੈ ਜੀ। ਪੰਜਾਬ ਸਰਕਾਰ ਦੀ ਲਾਟਰੀ ਰਾਖੀ ਬੰਪਰ ਦੀ ਜਿਹੜੀ ਆਈ ਹੈ, ਜਿਸ ਦਾ ਡਰਾ ਸੋਲਾਂ ਅੱਠ ਦੋ ਹਜ਼ਾਰ ਪੱਚੀ ਨੂੰ ਹੋਣਾ ਹੈ, ਪੰਜ ਸੌ ਰੁਪਏ ਦੀ ਟਿਕਟ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸੱਤ ਕਰੋੜ ਰੁਪਇਆ ਦੇਣ ਜਾ ਰਹੀ ਹੈ। ਇਹ ਇੱਕ ਹਿਸਟਰੀ ਬਣ ਚੁੱਕੀ ਹੈ ਕਿ ਕਿਸੇ ਪੰਜ ਸੌ ਰੁਪਏ ਲਾਟਰੀ ਦੇ ਵਿੱਚ ਇੰਨਾ ਵੱਡਾ ਇਨਾਮ ਲੋਹੜੀ ਤੇ ਤੇ ਆਇਆ, ਹੁਣ ਰੱਖੜੀ ਤੇ ਵੀ ਆ ਗਿਆ। ਤੇ ਉਸ ਤੋਂ ਇਲਾਵਾ ਇੱਕ ਨਾਗਾਲੈਂਡ ਸਰਕਾਰ ਦੀ ਰਥ ਯਾਤਰਾ ਲਾਟਰੀ ਹੈ, ਜੋ ਐਸੇ ਮਹੀਨੇ crorepati ਬਣਾ ਦੂਗੀ ਸਾਵਣ ਦੇ ਮਹੀਨੇ 'ਚ ਹੀ। ਤੇ ਦੋਨੋਂ ਲਾਟਰੀਆਂ ਬਿਹਤਰੀਨ ਨੇ। ਉਸ ਤੋਂ ਇਲਾਵਾ ਇੱਕ ਲਾਟਰੀ ਚੱਲਦੀ ਹੈ ਹਰ ਮਹੀਨੇ ਦੋ ਸੌ ਰੁਪਏ ਦੀ ਲਾਟਰੀ। ਆਮ ਜਨਤਾ, ਕੋਈ ਵੀ ਮਾੜਾ ਬੰਦਾ ਵੀ ਜਿਹਦੇ ਕੋਲ ਨਹੀਂ ਵੀ ਪੈਸਾ, ਘੱਟ ਪੈਸਾ ਹੈ, ਦੋ ਸੌ ਰੁਪਇਆ ਲਾ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦਾ ਹੈ, ਕਿਸਮਤ ਨੂੰ ਮੌਕਾ ਦੇ ਸਕਦਾ ਹੈ। ਹਰ ਮਹੀਨੇ ਇਹ ਲਾਟਰੀ ਡੇਢ ਕਰੋੜ ਰੁਪਏ ਦਾ ਇੱਕ ਇਨਾਮ, ਯਾਨੀ ਕਿ ਪੰਜਾਬ ਦੇ ਵਿੱਚ ਹੀ ਆ, ਜਿੱਥੇ ਲਾਟਰੀ ਵਿਕਦੀ ਉੱਥੇ crorepati ਬਣਾ ਦਿੰਦੀ ਹੈ। ਬਾਰਾਂ crorepati ਤੇ ਇਹਦੇ ਵਿੱਚ ਹੀ ਬਣ ਜਾਂਦੇ ਨੇ।
ਭਾਜੀ, ਤੁਸੀਂ ਅੱਜ ਤੱਕ ਕਿੰਨੇ ਜਿਹੜੇ ਲੋਕ ਆ crorepati ਬਣਾਤੇ ਜੇ ਤੁਸੀਂ?
ਤੁਹਾਨੂੰ ਮੈਂ ਜ਼ਰੂਰ ਕਹਾਂਗਾ, ਇੱਕ ਵਾਰੀ ਨਾ ਜਿਹੜੇ ਬੈਨਰਸ ਲੱਗੇ ਨੇ ਨਾ, ਉਹ ਸਾਰੇ ਕਰੋੜਪਤੀਆਂ ਦੇ ਨੇ।
ਹਾਂਜੀ ਹਾਂਜੀ ਭਾਜੀ। ਠੀਕ ਹੈ ਸਰ।
ਹੁਣ ਬੈਨਰ ਛੋਟਾ ਪੈਂਦਾ ਜਾ ਰਿਹਾ ਹੈ। ਇਹ ਦੋ ਹਜ਼ਾਰ ਬਾਈ ਤੋਂ ਦੇ ਨੇ। ਜੇ ਮੈਂ ਉਸ ਤੋਂ ਪਹਿਲਾਂ ਉੱਨੀ ਵਗੈਰਾ ਦੇ ਲਾ ਦਾਂ ਤੇ ਇੰਨੀ ਜਗ੍ਹਾ ਨਹੀਂ ਹੈ। ਤੇ ਲੱਖਪਤੀਆਂ ਦੇ ਬਾਰੇ ਤੇ ਮੈਂ ਜ਼ਿਕਰ ਹੀ ਨਹੀਂ ਕਰਦਾ, ਉਹ ਤੇ ਰੋਜ਼ ਐਵਰੇਜ ਇੱਕ ਦਾ ਆ ਜਾਂਦਾ ਜੀ।
ਤੇ ਭਾਜੀ, ਇਹ ਫਰਾਡ ਵੀ ਕਾਫੀ ਹੁੰਦਾ ਜੀ ਲਾਟਰੀ ਤੇ, ਇਹ ਆਪਣਾ ਫਰਾਡ ਤੋਂ ਕਿਵੇਂ ਬਚਿਆ ਜਾ ਸਕਦਾ?
ਹੁਣ ਸੁਣੋ, ਬਚਣ ਦੀ ਤਰੀਕਾ ਦੱਸ ਦਿੰਦਾ। ਜੇਕਰ ਤੁਸੀਂ ਟਿਕਟ ਲੈ ਲਈ ਹੈ WhatsApp ਤੇ ਕਿਸੇ ਅਨਨੋਨ ਬੰਦੇ ਤੋਂ, ਉਹਨੇ ਭਾਵੇਂ ਮੇਰੀ ਫੋਟੋ ਲਾਈ ਹੋਵੇ, ਭਾਵੇਂ ਭਗਵਾਨ ਦੀ ਲਾਈ ਹੋਵੇ, ਕਿਸੇ ਦੀ ਲਾਈ ਹੋਵੇ, ਠੀਕ ਹੈ ਜੀ, ਤੁਸੀਂ ਉਹਦੇ ਤੇ ਟਰਸਟ ਕਰ ਲਿਆ, ਭਾਵੇਂ ਮੇਰੇ ਨਾਂ ਤੇ ਕਰ ਲਿਆ, ਤੇ ਤੁਸੀਂ ਉਹਦੇ ਕੋਲੋਂ ਝਾਂਸੇ ਚ ਆ ਕੇ ਪੰਜ ਸੌ ਰੁਪਈਆ ਦੇਤਾ, ਉਹਦੀ ਗੱਲਾਂ ਚ ਆ ਕੇ ਕਿ ਮੈਂ ਗਾਂਧੀ ਬੋਲਦਾ ਜਾਂ ਫਲਾਣਾ ਲਾਟਰੀ ਵਾਲਾ ਬੋਲਦਾ ਜਾਂ ਢੀਂਗਣਾ ਲਾਟਰੀ ਵਾਲਾ ਬੋਲਦਾ, ਤੇ ਉਹਨੇ ਤੁਹਾਡਾ ਕੱਢ ਦੇਣਾ ਜੀ ਇਨਾਮ ਕਿ ਇਹ ਨਿਕਲ ਗਿਆ ਜੀ ਪੰਜ ਲੱਖ, ਉਹਨੇ ਦੀ ਜੀਐਸਟੀ ਵੀ ਭਰ ਦਿਓ। ਜਦ ਕਿ ਲ- ਇੱਕ ਗੱਲ ਕਲੀਅਰ ਕਰਦੇ ਆ, ਲਾਟਰੀ ਦੇ ਵਿੱਚ ਕੋਈ ਵੀ ਜੀਐਸਟੀ ਨਹੀਂ ਹੁੰਦੀ ਵਿਨਰ ਨੂੰ। ਪਹਿਲੀ ਗੱਲ, ਲਾਟਰੀ ਫਿਜ਼ੀਕਲ ਖਰੀਦੀ ਜਾਂਦੀ ਹੈ। ਜੇ ਇਹ ਲਾਟਰੀ ਦੀ ਟਿਕਟ ਮੇਰੇ ਕੋਲ ਨਹੀਂ ਹੈ, ਮੰਨ ਲਓ ਇਹ ਸ਼੍ਰੀਮਾਨ ਕੋਲ ਇਹ ਲਾਟਰੀ ਦੀ ਟਿਕਟ ਚਲੀ ਗਈ ਹੈ, ਇਹਦਾ ਮੈਂ ਫੋਟੋ ਨਾਲ ਦਾਵਾ ਨਹੀਂ ਕਰ ਪਾਣਾ। ਦਾਵਾ ਕਰਨ ਲਈ ਮੈਨੂੰ ਟਿਕਟ ਹੋਏਗੀ, ਟਿਕਟ ਦੇ ਨਾਲ ਮੇਰੇ ਜਿਹੜੇ ਡਾਕੂਮੈਂਟਸ ਲੱਗਣਗੇ, ਉਹ ਜੇ ਪੰਜਾਬ ਦੀ ਲਾਟਰੀ ਹੈ ਤੇ ਉਹ ਚੰਡੀਗੜ੍ਹ ਜਾ ਕੇ ਜਮ੍ਹਾਂ ਹੋਊਗੀ। ਤੀਹ ਦਿਨਾਂ ਦੇ ਅੰਦਰ ਅੰਦਰ ਲਾਟਰੀ ਦੀ ਬੈਕ ਤੇ ਲਿਖਿਆ ਹੈ, ਤੇ ਆਮ ਤੌਰ ਤੇ ਲੋਕ ਨਾ, ਇੱਕ ਭਾਜੀ ਹੋਰ ਤੁਹਾਡੇ ਇਸ ਬੜਾ ਵਧੀਆ ਸਵਾਲ ਸੀ, ਗੁੰਮਰਾਹ ਕਰ ਦਿੰਦਾ ਕਿ ਲੋਕੀ ਫੇਕ ਰਿਜ਼ਲਟ ਬਣਾ ਦਿੰਦੇ ਨੇ। ਇਹੀ ਲਾਟਰੀ ਹੋਵੇ ਤੇ ਉਹਦਾ ਫੇਕ ਰਿਜ਼ਲਟ ਬਣਾ ਦਿੰਦੇ ਨੇ। ਉਹਨਾਂ ਲੋਕਾਂ ਨੂੰ ਕਹਿੰਦਾ, ਇੱਧਰ ਉੱਧਰ ਰਿਜ਼ਲਟ ਨਾ ਦੇਖੋ, ਇਹ ਸਕੈਨਰ ਲੱਗਿਆ ਲਾਟਰੀ ਦਾ, ਸਿੱਧਾ ਤੁਹਾਨੂੰ ਲਾਈਵ ਰਿਜ਼ਲਟ ਤੇ ਲੈ ਜਾਂਦਾ ਹੈ। ਠੀਕ ਹੈ ਜੀ? ਇਹ ਗਵਰਨਮੈਂਟ ਦੀ ਵੈਬਸਾਈਟ ਹੈ ਜਿਹਦੇ ਵਿੱਚ ਤੁਹਾਨੂੰ ਆਫੀਸ਼ੀਅਲ ਰਿਜ਼ਲਟ ਵੀ ਮਿਲ ਜਾਂਦਾ ਹੈ, ਡਾਊਨਲੋਡ ਕਰਕੇ ਪੂਰਾ ਰਿਜ਼ਲਟ ਦੇਖ ਸਕਦੇ ਹੋ। ਅਗਰ ਇਸ ਤੋਂ ਇਲਾਵਾ ਤੁਸੀਂ ਕਿਸੇ ਅਨਨੋਨ ਨੰਬਰ ਤੋਂ WhatsApp ਤੇ ਨੰਬਰ ਦੇਖ ਲਿਆ ਤੁਹਾਡਾ, ਉਹਨੇ ਨਾਮ ਕੱਢਤਾ, ਤੇ ਤੁਸੀਂ ਜਲਦੀ ਨਾ ਕਰੋ, ਕਿਸੇ ਨੇੜੇ ਤੇੜੇ ਦੇ ਦੁਕਾਨਦਾਰ ਤੋਂ ਵੈਰੀਫਾਈ ਕਰੋ ਕੀ ਮੇਰੀ ਇਹ ਲਾਟਰੀ ਖੁੱਲੀ ਵੀ ਹੈ ਜੋ ਅਗਲਾ ਕਹਿੰਦਾ, ਕਿਉਂਕਿ ਉਹ ਤੇ ਝਾਂਸੇ ਹੀ ਦੇ ਕੇ ਪੈਸੇ ਲੈ ਲੂਗਾ। ਤੇ ਇਹ ਨਾ ਸੋਚੋ ਕਿ ਤੁਸੀਂ ਅੱਜ ਦੇ ਅੱਜ ਹੀ ਤੁਹਾਨੂੰ ਘਰੇ ਇਨਾਮ ਮਿਲ ਜੂਗਾ। ਇਨਾਮ ਦਾ ਇੱਕ ਪ੍ਰੋਸੈਸ ਹੁੰਦਾ ਹੈ। ਟਿਕਟ ਜਮ੍ਹਾਂ ਹੁੰਦੀ ਹੈ, ਟਿਕਟ ਜਮ੍ਹਾਂ ਹੋਣ ਤੋਂ ਬਾਅਦ ਇੱਕ ਮਹੀਨੇ ਤੁਹਾਡੀ ਇਹ ਟਿਕਟ ਦੀ ਓਰੀਜਨੈਲਿਟੀ ਦੀ ਚੈਕਿੰਗ ਹੁੰਦੀ ਹੈ ਉੱਥੇ। ਸਮਝ ਗਏ ਗੱਲ? ਤਾਂ ਹੀ ਮੈਂ ਕਹਿੰਦਾ ਫਿਜ਼ੀਕਲੀ ਲਾਟਰੀ ਪਾਓ, ਅੱਛੇ ਦੁਕਾਨਦਾਰ ਤੋਂ ਪਾਓ, ਭਾਵੇਂ ਮੇਰੇ ਤੋਂ ਪਾਓ, ਭਾਵੇਂ ਨੇੜੇ ਵਾਲੇ ਕਿਸੇ ਅੱਛੇ ਦੁਕਾਨਦਾਰ ਤੋਂ ਪਾਓ।